Firozpur Faridkot road ਦੇ ਉੱਪਰ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਹੈ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਨੋਂ ਗੱਡੀਆਂ ਦੇ ਪਰਖਚੇ ਉੱਡ ਗਏ ਨੇ। ਦੱਸਦੇ ਕਿ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਕਿ ਇੱਕ ਤੇਜ਼ ਰਫ਼ਤਾਰ ਸਵਿਫਟ ਗੱਡੀ ਰੋਡ ਤੇ ਜਾ ਰਹੀ ਸੀ ਕਿ ਸਾਹਮਣੇ ਤੋਂ ਇਨੋਵਾ ਗੱਡੀ ਆ ਰਹੀ ਸੀ, ਤਾਂ ਉਸਦੇ ਅਚਾਨਕ ਵਿੱਚ ਵੱਜੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਸਵਿਫਟ ਗੱਡੀ ਹੈ, ਉਹ ਉਸਦਾ ਟਾਇਰ ਫਟ ਗਿਆ ਤੇ ਟਾਇਰ ਫਟਣ ਦੇ ਕਾਰਨ ਉਹ ਆਪਣਾ ਸੰਤੁਲਨ ਗਵਾ ਬੈਠੀ ਹੈ, ਤਾਂ ਜਾ ਕੇ ਇਨੋਵਾ ਗੱਡੀ ਦੇ ਵਿੱਚ ਵੱਜੀ ਹੈ। ਤੇ ਇਹ ਸਾਰੀ ਵਾਰਦਾਤ ਸਵਿਫਟ ਗੱਡੀ ਦੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਮੌਕੇ ਦੇ ਜਿਹੜੀਆਂ ਚਾਰ ਸਵਾਰੀਆਂ ਵਿੱਚ ਸਵਾਰ ਸਨ, ਉਹਨਾਂ ਨੂੰ ਸੱਟਾਂ ਲੱਗੀਆਂ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਤਾਂ ਲੋਕਾਂ ਦਾ ਕੀ ਕੁਝ ਕਹਿਣਾ ਹੈ, ਜ਼ਰਾ ਤੁਸੀਂ ਵੀ ਸੁਣੋ।
ਮੈਂ ਕੁਲਦੀਪ ਸਿੰਘ, ਸਾਬਕਾ ਸਰਪੰਚ ਫਿਰੋਜ਼ਸ਼ਾਹ ਜੀ।
ਹਾਂਜੀ।
ਮੇਰਾ ਰਿਸ਼ਤੇਦਾਰ ਸੀਗਾ ਜੀ ਜਗਸੀਰ ਸਿੰਘ ਪਿੰਡ ਵਾਂ ਤੋਂ। ਜਦੋਂ ਐਕਸੀਡੈਂਟ ਹੋਇਆ, ਇਹਨੂੰ ਚੁੱਕ ਕੇ ਇਹਨਾਂ ਨੇ ਅਮਨਦੀਪ ਹਸਪੀਟਲ ਲੈ ਕੇ ਆਂਦਾ, ਜਿਵੇਂ ਬ੍ਰਾਂਚ ਖੁੱਲੀ ਮੱਲਵਾਲ। ਉੱਥੇ ਉਹਨਾਂ ਨੇ ਮਰੀਜ਼ ਥੋੜ੍ਹਾ ਸੀਰੀਅਸ ਥੋੜ੍ਹਾ ਜ਼ਿਆਦਾ ਸੀਗਾ। ਅਸੀਂ ਕਿਹਾ ਡੀਐਮਸੀ 'ਚ ਲੈ ਕੇ ਜਾਣਾ, ਇਹ ਕਹਿੰਦੇ ਵੀ ਤੁਸੀਂ ਅਮਨਦੀਪ ਹਸਪੀਟਲ ਲੈ ਕੇ ਜਾਓ ਸਾਡੇ ਅੰਮ੍ਰਿਤਸਰ। ਅਸੀਂ ਕਿਹਾ ਵੀ ਡੀਐਮਸੀ ਲੈ ਕੇ ਜਾਣਾ। ਸਾਨੂੰ ਨੇ ਨਾ ਤਾਂ ਸਟਾਫ ਦਿੱਤਾ ਜੀ, ਨਾ ਕੋਈ ਗੱਡੀ ਦਿੱਤੀ ਉਹਨਾਂ ਨੇ। ਅਸੀਂ ਬਾਹਰੋਂ ਸਟਾਫ ਤੇ ਗੱਡੀ ਕੀਤੀ, ਅਸੀਂ 2 ਘੰਟੇ ਖੱਜਲ ਖਰਾਬ ਹੋਏ ਤੇ ਜਦੋਂ ਅਸੀਂ ਲੁਧਿਆਣੇ ਪਹੁੰਚੇ ਤੇ ਸਾਡੇ ਉਹਨੂੰ ਮਰੀਜ਼ ਨੂੰ ਉਹਨਾਂ ਨੇ ਡੈਡ ਆਖ ਦਿੱਤਾ, ਡੈਥ ਹੋ ਚੁੱਕੀ ਸੀ।
ਡੈਥ ਹੋ ਚੁੱਕੀ। ਮਰ
ਹਾਂਜੀ, ਜੇ ਸ਼ਾਇਦ 2 ਘੰਟੇ ਪਹਿਲਾਂ ਪਹੁੰਚ ਜਾਂਦੇ, ਸ਼ਾਇਦ ਸਾਡਾ ਮਰੀਜ਼ ਹਾਂ, ਕੀਮਤੀ ਜਾਨ ਬਚ ਜਾਂਦੀ ਜੀ।
ਕੀਮਤੀ ਜਾਨ।
ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਦੇ ਦੂਜਾ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਹੜੇ ਲਾਪਰਵਾਹੀ।
ਹਾਂ, ਲਾਪਰਵਾਹੀ ਕੀਤੀ ਹੈ ਜੀ। ਤੇ ਇੱਕ ਘੰਟੇ ਦੇ ਸਾਥ ਉਹਨਾਂ ਨੇ ਕੋਈ 55-56 ਰੁਪਈਆ ਬਿੱਲ ਬਣਾ ਲਿਆ ਜੀ। ਹਾਂਜੀ।
ਘੰਟਾ ਲੱਗੂ ਇੱਥੇ। ਮਰੇ ਦੇ?
ਹਾਂਜੀ।
ਮਰੇ ਦੇ ਬਿੱਲ ਬਣਾਤਾ?
ਆ ਮਰੇ ਜੋ ਵੈਂਟੀਲੇਟਰ ਤੇ ਪਏ ਪਏ ਦੇ ਪੈਸੇ ਲੈ ਲਏ ਉਹਨਾਂ ਨੇ। ਹਾਂਜੀ ਹਾਂਜੀ।
ਮੇਰਾ ਨਾਮ ਕੇਵਲ ਸਿੰਘ ਜੀ, ਸਾਬਕਾ ਸਰਪੰਚ ਪਿੰਡ ਵਾਂ ਜੀ।
ਹਾਂਜੀ।
ਸਾਡੇ ਭਾਈ ਸਾਹਿਬ ਸੀ ਛੋਟੇ ਜੀ। ਜਦੋਂ ਹਾਦਸਾ ਹੋਇਆ, ਅਸੀਂ ਉਹਨੂੰ firozpur ਅਮਨਦੀਪ ਹਸਪਤਾਲ ਚ ਲੈ ਕੇ ਆਏ ਸੀ ਉਹਨੂੰ। ਲਿਆਉਣ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਇਹਦਾ ਟ੍ਰੀਟਮੈਂਟ ਕਰੋਗੇ, ਕਿਵੇਂ? ਉਹ ਕਹਿੰਦੇ ਵੀ ਸਾਡੇ ਵੱਲੋਂ ਤਾਂ ਨਹੀਂ ਹੋ ਸਕਦਾ ਕੋਈ, ਤੇ ਸਾਨੂੰ ਤੁਸੀਂ ਸਾਡੇ ਹਸਪੀਟਲ ਲੈ ਕੇ ਜਾਓ ਅਮਨਦੀਪ ਉਸ ਬ੍ਰਾਂਚ। ਅਸੀਂ ਬਥੇਰੇ ਉਹਨਾਂ ਨਾਲ ਤਰਲੇ ਕੱਢੇ ਵੀ ਸਾਨੂੰ ਛੁੱਟੀ ਕਰੋ ਜਾਂ ਇਹਦਾ ਇਲਾਜ ਕਰੋ, ਪਰ ਸਾਨੂੰ ਉਹਨਾਂ ਨੇ ਬਲੈਕਮੇਲ ਬਹੁਤ ਕੀਤਾ ਉਹਨਾਂ ਨੇ ਸਾਨੂੰ। ਸਾਨੂੰ ਤਾਂ ਇਹ ਮੰਗ ਹੈ ਸਾਡੀ ਜੀ, ਉਹਨਾਂ ਦੇ ਕੋਈ ਬਣਦੀ ਕਾਰਵਾਈ ਕੀਤੀ ਜਾਵੇ। ਜੇ ਹੋ ਸਕਦਾ ਪਹਿਲਾਂ ਸਾਨੂੰ ਕੋਈ ਟ੍ਰੀਟਮੈਂਟ ਦੇਣ ਦੇ ਜਾਂ ਕੋਈ ਸਾਨੂੰ ਰੈਫਰ ਗੱਡੀ ਦੇਣ ਦੇ ਜਾਂ ਕੋਈ ਡਾਕਟਰ ਦੇਣ ਦੇ ਜੀ। ਅਸੀਂ ਫੀਸ ਭਰਨ ਨੂੰ ਤਿਆਰ ਹਾਂ, ਜੋ ਖਰਚਾ ਸਾਡੇ ਕੋਲ ਲਓ, ਸਾਨੂੰ ਡਾਕਟਰ ਦਿਓ, ਨਾਲ ਦਿਓ, ਪਰ ਉਹਨਾਂ ਨੇ ਸਾਡੀ ਕੋਈ ਬਾਂਹ ਨਹੀਂ ਫੜੀ ਜੀ।
ਖੱਜਲ ਖਰਾਬ।
ਫਿਰ ਖੱਜਲ ਖਰਾਬ ਕੀਤਾ। ਖੱਜਲ ਖਰਾਬ ਤੋਂ ਬਾਅਦ ਅਸੀਂ ਫਿਰ ਆਪਦੀ ਗੱਡੀ ਪ੍ਰਾਈਵੇਟ ਲੈ ਕੇ ਹਸਪਤਾਲ ਪਹੁੰਚੇ। ਹਸਪਤਾਲ ਜਾਂਦੇ ਜਾਂਦੇ ਉਹਦੀ ਸਾਡੇ ਭਾਈ ਸਾਹਿਬ ਦੀ ਡੈਥ ਹੋ ਗਈ।
ਹੋ ਸਕਦਾ ਟਾਈਮ ਹੁੰਦਾ, ਬਚ ਵੀ ਸਕਦਾ।
ਹੋ ਸਕਦਾ ਜੇ ਕੋਈ ਸਾਡੇ ਕੋਲ ਟਾਈਮ ਕੋਈ 2 ਘੰਟੇ, 4 ਘੰਟੇ, ਅਸੀਂ 6 ਵਜੇ ਉੱਥੇ ਗਏ, ਅਸੀਂ ਘੰਟੇ ਸਾਨੂੰ ਕਿਤੇ ਲਾਉਣ ਦੇ ਉੱਥੇ, ਹੋ ਸਕਦਾ ਡਾਕਟਰ ਵੀ ਕਹਿੰਦੇ ਵੀ ਤੁਸੀਂ ਲੇਟ ਹੋ ਗਏ।
ਉਹ ਐਂਬੂਲੈਂਸ ਅਸੀਂ ਤਾਂ ਦੇਵਾਂਗੇ ਜੇ ਤੁਸੀਂ ਸਾਡੇ ਹਸਪਤਾਲ ਚ ਉੱਥੇ ਲੈ ਕੇ ਜਾਓਗੇ।
ਲੈ ਕੇ ਜਾਓਗੇ।
ਆਹ ਹਾਲਾਤ ਹੋਏ ਪਏ ਆ ਡਾਕਟਰਾਂ ਦੇ ਅੱਜ ਕੱਲ੍ਹ ਜੀ। ਅਸੀਂ ਕਹਿੰਦੇ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਲਾਲਚ ਪਿੱਛੇ?
ਲਾਲਚ ਪਿੱਛੇ ਜੀ, ਲਾਲਚ ਇਹਨਾਂ ਦੀ ਬ੍ਰਾਂਚ ਹੈ ਜੀ ਇਹ ਅਮਨਦੀਪ ਹਸਪਤਾਲ, ਇੱਕ ਨੇ ਸਾਡੇ ਹਸਪੀਟਲ ਲੈ ਕੇ ਇੱਕ ਘੰਟੇ 56,000 ਰੁਪਈਆ ਲੈ ਲਿਆ ਜੀ।
ਘੰਟੇ ਦਾ ਸਿਰਫ ਸਾਨੂੰ 56 ਰੁਪਏ ਲੈ ਲਏ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਰਿੰਦਰਪਾਲ ਸਿੰਘ ਹੈ ਜੀ।
ਵਰਿੰਦਰਪਾਲ, ਇਹ ਜਿਹੜੀ ਡੈਥ ਹੋਈ ਹੈ ਕਿਸ ਤਰ੍ਹਾਂ ਹੋਈ ਤੇ ਕਿੰਦੀ ਹੋਈ?
ਇਹ ਜੀ ਕੱਲ firozpur ਤੋਂ ਜਾ ਰਿਹਾ ਸੀ ਜਗਸੀਰ ਸਿੰਘ ਜੀ ਪਿੰਡ ਵਾਂ ਤੋਂ, ਸਾਈ ਵਾਲੇ ਦੁਕਾਨ ਆਈ ਹੈ ਜੀ, ਤੇ ਆਹਮੋ ਸਾਹਮਣੇ ਟੱਕਰ ਹੋਈ ਹੈ ਦੋ ਗੱਡੀਆਂ ਦੀ। ਹਾਂਜੀ, ਉਧਰੋਂ ਨੋਵਾ ਆ ਰਹੀ ਸੀ ਫਰੀਦਕੋਟ ਨੂੰ, ਇਹ ਤੋਂ ਜਾ ਰਹੀ ਸੀ ਗੱਡੀ।
ਜ਼ਬਰਦਸਤ ਟੱਕਰ ਹੋਈ?
ਹਾਂਜੀ, ਜ਼ਬਰਦਸਤ ਟੱਕਰ ਹੋ ਗਈ ਜੀ।
ਕੋਈ ਲਾਪਰਵਾਹੀ ਸੀ ਉਹਦੀ ਨੋਵਾ ਵਾਲੀ ਦੀ, ਕੀ ਕਾਰਨ?
ਇਹ ਨਹੀਂ ਸਮਝ ਆਈ ਜੀ ਐਕਸੀਡੈਂਟ ਦੀ, ਕੋਈ ਸਾਹਮਣੇ ਸਾਹਮਣੇ ਹੋਈ ਹੈ ਟੱਕਰ ਜੀ।
ਹਾਂ ਹਾਂ
ਇੱਕ ਵਿੱਚ ਮੋਟਰਸਾਈਕਲ ਵੀ ਹੈ ਜੀ।
ਅੱਛਾ ਅੱਛਾ।
ਤੇ ਕੱਲ ਮਨਪ੍ਰੀਤ ਹਸਪਤਾਲ ਚੋਂ ਇੱਥੋਂ ਇਹਨਾਂ ਨੇ ਰੈਫਰ ਕਰਤਾ ਲੁਧਿਆਣੇ, ਲੁਧਿਆਣੇ ਜਾ ਕੇ ਮੌਤ ਹੋ ਗਈ ਜੀ।
ਅੱਛਾ।
ਹਾਂਜੀ।
ਹੋਰ ਕੀ ਬਾਤ?
ਉਹ ਮੰਗ ਇਹ ਹੈ ਜੀ, ਇਨਸਾਫ ਮਿਲਣਾ ਚਾਹੀਦਾ ਜੀ।
ਠੀਕ।
ਸਾਨੂੰ ਤਾਂ।
ਕਿੰਨੀ ਕੁ ਉਮਰ ਸੀ ਇਹਦੀ?
ਇਹ ਜੀ 50 ਸਾਲ ਦੀ ਉਮਰ ਹੈ ਜੀ।
50 ਕੁ ਸਾਲ।
ਹਾਂਜੀ।
ਠੀਕ ਹੈ। ਉਹ ਵਾਪਸ ਆਪਣੀ ਦੁਕਾਨ ਤੇ ਜਾ ਰਿਹਾ ਸੀ?
ਹਾਂਜੀ, ਦੁਕਾਨ ਤੇ ਸ਼ੈੱਡ ਪਾਈ ਜਾਂਦਾ ਸੀ ਜੀ, ਦੁਕਾਨ ਤੇ ਸਮਾਨ ਲੈ ਕੇ ਚੱਲਿਆ ਸੀ, ਬਸ ਪਿੰਡ ਪਹੁੰਚਣ ਵਾਲਾ ਸੀਗਾ ਜੀ, ਬਸ ਅੱਧਾ ਕਿਲੋਮੀਟਰ ਬਾਟ ਹੀ ਰਹਿ ਗਈ ਸੀ, ਸਕੂਲ ਕੋਲੇ, ਸਾਈਆਂ ਵਾਲੇ ਕੋਲੇ, ਉੱਥੇ ਹੋਇਆ ਹਾਦਸਾ ਹੋ ਗਿਆ ਜੀ।
ਹਾਦਸਾ ਹੋਇਆ।
ਹਾਂਜੀ।
ਐਕਸੀਡੈਂਟ ਹੋਇਆ, ਕਿੱਥੇ ਹੋਇਆ ਤੇ ਕੀ?
ਸਾਈਆਂ ਵਾਲੇ ਹੋਇਆ ਜੀ, ਇਹ ਤਾਂ ਕੋਈ ਸੰਤੁਲਨ ਵਿਗੜ ਗਿਆ ਗੱਡੀ ਦਾ, ਟਾਇਰ ਫਟਣ ਕਰਕੇ।
ਕਿੱਥੇ ਹੋਇਆ, ਕਿੱਥੇ?
ਅਚਾਨਕ ਜਿਹੜਾ ਐਕਸੀਡੈਂਟ ਹੋਇਆ ਸਾਈਆਂ ਵਾਲੇ।
ਸਾਂਝਾ ਵਾਲੇ ਕੋਲ ਹੋਇਆ?
ਹਾਂ, ਉੱਥੇ ਹੋਇਆ ਸਾਈਆਂ ਵਾਲੇ।
ਇਹ ਕਿੱਧਰ ਜਾ ਰਹੇ ਸੀਗੇ?
ਇਹ ਫਰੀਦਕੋਟ ਨੂੰ ਜਾ ਰਹੇ ਸੀਗੇ।
ਅੱਛਾ, ਅੱਗੋਂ ਕੀ ਵੱਜਿਆ ਵਿੱਚ?
ਅੱਗੋਂ ਕੋਈ ਇਹ ਨੋਵਾ ਗੱਡੀ ਆ ਰਹੀ ਸੀ, ਇਹਨਾਂ ਦਾ ਸੰਤੁਲਨ ਵਿਗੜ ਗਿਆ ਗੱਡੀ ਦਾ, ਵਿਚਕਾਰ ਸੜਕ ਦੇ ਵਿਚਕਾਰ ਚਲੇ ਗਈ।
ਹਾਂ।
ਅੱਗੋਂ ਆ ਰਹੀ ਸੀ ਨੋਵਾ ਗੱਡੀ, ਉਹਦੇ ਵਿੱਚ ਵੱਜਣ ਕਾਰਨ ਆਪਸ ਵਿੱਚ ਗੱਡੀਆਂ ਵੱਜੀਆਂ।
ਗੱਡੀਆਂ ਆਪਸ ਵਿੱਚ ਵੱਜੀ? ਤੇ ਕਿੰਦੀ ਮੌਤ ਕਿੰਦੀ ਹੋਈ?
ਉਹ ਜਸਜੀਤ ਸਿੰਘ ਦੀ ਹੋਈ।
ਕਿੰਨੀ ਕੁ ਉਮਰ?
ਉਮਰ 50 ਸਾਲ ਦੀ ਹੋਈ।
50 ਸਾਲ। ਕਾਰਵਾਈ ਕਰ ਰਹੇ ਸਰ?
ਹਾਂਜੀ, ਕਾਰਵਾਈ ਕਰ ਰਹੇ।